ਵਾਕਈ ਕਾਬਿਲ ਤਾਰੀਫ ਇਨੀਸ਼ੀਏਟਿਵ। ਤਾਂ ਅਸੀਂ ਆਪਣੇ ਪੱਧਰ ਤੇ ਮੰਨਦੇ ਹੁੰਦੇ ਹੈ, ਮਤਲਬ ਇਨ ਪੁਲਿਸਿੰਗ, ਕਿ ਸਾਡੀ ਇੱਕ ਬਾਂਹ ਵਾਂਗੂ ਪ੍ਰੈਸ ਕੰਮ ਕਰਦੀ ਹੈ। ਸਮਾਜ ਦੇ ਵਿੱਚ ਕੀ ਹੁੰਦਾ ਹੈ, ਉਹਦਾ ਸਾਨੂੰ ਅਕਸ ਦਿਖਾਉਂਦੀ ਹੈ। ਤਾਂ ਸਾਡੇ ਵੱਲੋਂ ਕੋਈ ਚੀਜ਼ ਕਦੀ ਮਿਸ ਆਊਟ ਹੋ ਜਾਂਦੀ ਹੈ, ਤਾਂ ਉਹਦਾ ਭਰਪੂਰ ਤਰੀਕੇ ਨਾਲ ਪ੍ਰੋਪਰਲੀ ਜਿਹੜਾ ਪ੍ਰੈਸ ਰਿਪੋਰਟਰਸ ਹੈਗੇ, ਪ੍ਰੈਸ ਫਰੈਟਰਨਿਟੀ ਹੈ, ਉਸ ਨੂੰ ਪ੍ਰੋਜੈਕਟ ਕਰਦੇ ਹੈ, ਤਾਂ ਉਹ ਚੀਜ਼ਾਂ ਫਿਰ ਸਾਡੇ ਧਿਆਨ 'ਚ ਵੀ ਆਉਂਦੀਆਂ ਹੈਗੀਆਂ। ਤਾਂ ਉਹਦੇ 'ਚ ਕੋਈ ਉਹ ਹੈ ਨਹੀਂ, ਜਿਸ ਤਰ੍ਹਾਂ ਆਪਾਂ ਕਹਿੰਦੇ ਹੈ ਕਿ ਪ੍ਰੈਸ ਜਾਂ ਜਿਹੜਾ ਮੀਡੀਆ ਹੈ, is one of the pillars of the democracy. ਤਾਂ ਇੰਪੋਰਟੈਂਟਲੀ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮ ਚੱਲਦੀ ਪਈ ਯੁੱਧ ਨਸ਼ਾ ਵਿਰੁੱਧ, ਜਾਂ ਜਿਸ ਤਰ੍ਹਾਂ ਤੁਸੀਂ ਪੋਸਟਰ ਵੀ ਲਾਇਆ ਕਿ ਇਕੱਠੇ ਹੋ ਕੇ ਮਾਇਨਿਆਂ ਦੇ ਵਿੱਚ ਬੜਾ ਤਾਰੀਫਯੋਗ ਹੈ, ਤਾਂ ਇਹਦੀ ਤਾਰੀਫ ਕਰਨੀ ਬਣਦੀ ਹੈ। ਇਹਦੇ ਵਿੱਚ ਮੇਰਾ ਪਿੱਛੇ ਕੁਝ ਇਨਫੈਕਟ ਮੀਡੀਆ ਦੇ ਸਾਡੇ ਸਾਥੀ ਹੈਗੇ ਨੇ, ਤਾਂ ਇੱਥੇ ਬੈਠੇ ਹੈਗੇ ਨੇ। ਅਸੀਂ ਇੱਕ ਦਿਨ ਮੇਰੇ ਦਫ਼ਤਰ 'ਚ ਬੈਠੇ ਸੀਗੇ, ਫਿਰ ਨਸ਼ੇ ਨੂੰ ਲੈ ਕੇ ਅਸੀਂ ਡਿਸਕਸ਼ਨ ਚੱਲ ਰਿਹਾ ਸੀਗਾ। ਸੋ ਪੁਲਿਸ ਨਸ਼ੇ ਤੇ ਜਿਹੜਾ ਐਨਫੋਰਸਮੈਂਟ ਵਾਲਾ ਕੰਮ ਹੈ, ਉਹਦੇ ਤੇ ਕੰਮ ਕਰ ਰਹੀ ਹੈ। ਤਾਂ ਕਾਫੀ ਇਹਦੇ ਤੇ ਕੰਮ ਹੋਇਆ ਹੈ। ਜਦੋਂ ਦੀ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਹੋਈ ਹੈ, ਤਾਂ more than 800 people have been arrested by Batala Police, ਅਲੱਗ-ਅਲੱਗ ਪੈਰਾਮੀਟਰਸ ਤੇ, ਜਿਹੜੇ ਨਾ ਸਿਰਫ ਐਨਫੋਰਸਮੈਂਟ ਪੱਖੋਂ ਜਿਹੜੇ ਪੈਡਲਿੰਗ ਕਰਦੇ ਹੈ, ਉਹਨਾਂ ਨੂੰ ਤਾਂ ਖੈਰ ਜੇਲ੍ਹ ਜਾਣਾ ਹੀ ਹੈ, ਬਟ ਅਸੀਂ ਇਹਦੇ ਵਿੱਚ ਹਿਊਮੈਨਿਟੇਰੀਅਨ ਅਪਰੋਚ ਲੈ ਕੇ, ਮੈਂ ਉਦੋਂ ਇਹਨਾਂ ਨੂੰ ਵੀ ਦੱਸੀ ਸੀਗੀ ਗੱਲ ਕਿ ਕੋਈ ਬੰਦਾ ਜਿਹੜਾ ਨਸ਼ੇੜੀ ਹੈ ਜਾਂ ਨਸ਼ੇ ਦੀ ਲਤ ਦੇ ਵਿੱਚ ਮੁਬਤਲਾ ਹੈ, ਉਹਨੂੰ ਆਪਾਂ ਐਜ਼ ਪੇਸ਼ੈਂਟ ਟਰੀਟ ਕਰਦੇ ਹੈ। ਤਾਂ ਇਹ ਕਾਨੂੰਨ ਦੇ ਵਿੱਚ ਵੀ ਪ੍ਰੋਵੀਜ਼ਨ ਹੈ, ਅਸੀਂ ਵੀ ਉਹਨਾਂ ਨੂੰ ਉਸ ਤਰੀਕੇ ਨਾਲ ਟਰੀਟ ਕਰਦੇ ਹੈ ਕਿ ਉਹਦਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲਾ ਹੋ ਜਾਵੇ। ਪਰ ਸਮਾਜ ਦੇ ਵਿੱਚ ਕੀ ਹੁੰਦਾ ਹੈ ਕਿ ਕੋਈ ਬੰਦਾ ਜੇ ਨਸ਼ੇ 'ਚ ਪੈ ਗਿਆ ਤਾਂ ਅਸੀਂ ਸਾਰੇ ਉਹਨੂੰ ਆਸਟਰਾਸਾਈਜ਼ ਕਰਦੇ ਹੈ, ਆਪਣੇ ਕੋਲੋਂ ਦੂਰ ਕਰਦੇ ਹੈ, ਜਿਸ ਤਰ੍ਹਾਂ ਪਤਾ ਨਹੀਂ ਉਹਨੇ ਕੀ ਕਰਤਾ। ਸੋ ਸ਼ੁਰੂ ਦੇ ਵਿੱਚ ਇਹ ਹੋਣਾ ਚਾਹੀਦਾ, ਜੇ ਬੰਦਾ ਕੋਈ ਪੈਡਲਿੰਗ ਨਹੀਂ ਕਰਦਾ, ਜੇ ਕਿਸੇ ਨਸ਼ੇ ਦੇ ਵਿੱਚ ਹੈ, ਤਾਂ ਉਹਨੂੰ ਜਿਸ ਤਰ੍ਹਾਂ ਬਾਕੀ ਮਰੀਜ਼ ਹੁੰਦੇ ਹੈ, ਕਿਸੇ ਨੂੰ ਮਾਨਸਿਕ ਪ੍ਰੋਬਲਮ ਹੈ, ਕਿਸੇ ਨੂੰ ਸ਼ਾਰੀਰਿਕ ਪ੍ਰੋਬਲਮ ਹੈ, ਤਾਂ ਸਿਮਿਲਰਲੀ ਮੈਨੂੰ ਲੱਗਦਾ ਹੈ ਕਿ ਨਸ਼ਾ ਵੀ ਇੱਕ ਬਿਮਾਰੀ ਹੈ, ਤਾਂ ਉਹਨੂੰ ਉਹਦੀ ਬਾਂਹ ਫੜ ਕੇ ਉਹਦਾ ਇਲਾਜ ਹੋ ਸਕਦਾ ਹੈ। ਤਾਂ ਇਹ ਸਾਡੀ ਅਪਰੋਚ ਹੋਣੀ ਚਾਹੀਦੀ, ਨਾ ਕਿ ਹਰ ਇੱਕ ਬੰਦੇ ਨੂੰ ਇਸ ਤਰ੍ਹਾਂ ਦਿਖਾਣਾ ਕਿ ਜਿਵੇਂ ਕੋਈ ਰਾਖਸ਼ ਹੋਵੇ। ਤਾਂ ਉਹਨੂੰ ਅਪਣਾਉਣਾ ਚਾਹੀਦਾ ਬਿਲਕੁਲ, ਉਹਦੀ ਬਾਂਹ ਫੜ ਕੇ ਉਹਨੂੰ ਹਸਪੀਟਲ ਲੈ ਜਾਣਾ ਚਾਹੀਦਾ। ਜਾਂ ਅਸੀਂ ਵੀ ਹਰ ਦਿਨ ਹੀ ਜਿਹੜੇ ਓਟ ਸੈਂਟਰਸ ਹੈ ਪੰਜਾਬ ਗਵਰਨਮੈਂਟ ਵੱਲੋਂ ਜਾਂ ਡੀ ਐਡਿਕਸ਼ਨ ਸੈਂਟਰਸ ਹੈ, ਉੱਥੇ ਉਹਨਾਂ ਦਾ ਇਲਾਜ ਹੁੰਦਾ ਹੈ, ਤਾਂ ਬੜਾ ਕਾਰਗਰ ਵੀ ਸਾਬਿਤ ਹੁੰਦਾ ਹੈ। ਇੱਕ ਸਟੋਰੀ ਹੈ, ਕੁਝ ਟਾਈਮ ਪਹਿਲਾਂ ਅਰਲੀ ਮਾਰਨਿੰਗ ਮੈਨੂੰ information I from field unit ਤੋਂ, ਕਿਸੇ ਥਾਣੇ ਤੋਂ ਇਨਫੋਰਮੇਸ਼ਨ ਆਈ ਕਿ ਅਸੀਂ ਜੀ ਇੱਕ ਬੰਦਾ ਫੜ ਲਿਆ, ਉਹਦੇ ਕੋਲੋਂ ਨਸ਼ਾ ਮਿਲ ਗਿਆ।
ਸੋ ਉਹਨਾਂ ਨੇ ਨਾਲ ਉਹਦੀ ਫੋਟੋ ਮੈਨੂੰ ਭੇਜੀ, ਉਸ ਬੰਦੇ ਦੀ। ਤਾਂ ਮੈਂ ਦੇਖਿਆ ਕਿ ਉਹ ਠੀਕ ਠਾਕ ਦਿਸਦਾ ਸੀਗਾ ਬੰਦਾ, ਮਤਲਬ ਇਵਨ ਫਿਜ਼ੀਕਲੀ। ਤਾਂ ਉਹਨਾਂ ਨੇ ਉਹਦੇ ਤੇ ਐਜ਼ ਪਰ ਜਿਹੜਾ ਲਾਅ ਹੈ, ਉਹਦੇ ਤੇ FIR register ਹੋਇਆ, ਕਿਉਂਕਿ ਉਹਦੇ ਕੋਲੋਂ ਉਹ ਰਿਕਵਰ ਹੋਇਆ ਸੀਗਾ। ਤਾਂ ਫਾਰ ਇੰਟਰੋਗੇਸ਼ਨ ਮੈਂ ਉਹਨੂੰ ਆਪਣੇ ਕੋਲ ਸੱਦ ਲਿਆ, ਉਸ ਮੁੰਡੇ ਨੂੰ ਇੱਥੇ ਦਫ਼ਤਰ ਹੀ ਮੈਂ ਸੱਦ ਲਿਆ। ਤਾਂ ਉਹਦੀ ਬੜੀ ਦਿਲਚਸਪ ਕਹਾਣੀ ਸੀਗੀ। ਤਾਂ ਕਹਿ ਰਿਹਾ ਕਿ 3-4 ਸਾਲ ਪਹਿਲਾਂ ਮੈਂ ਬੇਸਿਕਲੀ ਇੰਡੀਆ ਵਾਸਤੇ ਸਪੋਰਟਸ ਖੇਡਦਾ ਸੀਗਾ। ਤੁਸੀਂ ਦੇਖੋ ਕਿਸ ਲੈਵਲ ਦੀ ਉਹ ਸਪੋਰਟਸ ਪਲੇਅਰ ਸੀਗਾ। ਤਾਂ ਕੋਲਕਾਤਾ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਉਹਨੂੰ ਕੋਈ ਕੰਟਰੈਕਟ ਮਿਲਿਆ, ਕਿਤੇ ਹੋਰ ਦਾ ਨਹੀਂ, ਤੇ ਬਟਾਲੇ ਦਾ ਹੀ ਹੈ ਮੁੰਡਾ। ਤਾਂ ਉਹਦੀ ਅਸੀਂ ਇੱਕ ਉਹ ਵੀਡੀਓ ਬਣਾ ਕੇ ਅਸੀਂ ਆਪਣੀ ਸੋਸ਼ਲ ਮੀਡੀਆ ਤੇ ਵੀ ਪਾਈ ਹੈ, you can see that. ਸੋ ਉਹਦਾ ਕੀ ਹੋਇਆ ਕਿ ਜੀ ਉਹਨੂੰ ਕੰਟਰੈਕਟ ਮਿਲ ਗਿਆ। ਕੰਟਰੈਕਟ ਦੇ ਇਵਜ਼ ਉਹਨੂੰ I think 6 lakh ਰੁਪਏ ਉਹਨਾਂ ਨੇ ਦੇਤੇ। ਮਤਲਬ ਉਸ ਬੰਦੇ ਦੇ ਵਿੱਚ ਇੰਨਾ ਪੋਟੈਂਸ਼ੀਅਲ ਸੀਗਾ। ਤਾਂ ਫਿਰ ਉਹ ਬਾਹਰ ਵੀ ਚਲਾ ਗਿਆ, I think Germany ਚਲਾ ਗਿਆ, ਉੱਥੇ ਵਿਆਹ ਕਰਾ ਲਿਆ। ਉੱਥੇ ਜਿਹੜੀ ਬਾਹਰ ਦੀ ਇੱਕ ਕੁੜੀ ਸੀਗੀ, she was a foreigner, ਉਹਦੇ ਨਾਲ ਵਿਆਹ ਕਰਾ ਲਿਆ। ਤਾਂ ਜਦੋਂ ਵਾਪਸ ਆਇਆ, ਹੁਣ ਉਹਦੇ ਕੋਲ ਸਾਰਾ ਕੁਝ ਸੀਗਾ, ਪੈਸੇ ਪੂਸੇ ਵੀ ਸੀਗੇ, ਤਾਂ ਗਲਤ ਸੰਗਤ 'ਚ ਆ ਗਿਆ। ਉਹਦੇ ਕਹਿ ਰਿਹਾ ਕਿ ਮੇਰੇ ਜਿਹੜੇ ਯਾਰ ਦੋਸਤ ਹੀ ਹੈ, ਤਾਂ ਉਹਨਾਂ ਨੇ ਥੋੜਾ ਜਿਹਾ ਮਤਲਬ ਨਸ਼ੇ ਵੱਲ ਕਿਹਾ ਕਿ ਚੰਗੀ ਚੀਜ਼ ਹੈ। ਅਦਰਵਾਈਜ਼ ਬਹੁਤ ਵਧੀਆ ਪਲੇਅਰ, ਉਹਨੇ ਦੁਨੀਆ ਵੇਖੀ ਹੈ, ਸਾਰਾ ਕੁਝ ਉਹਦੇ ਕੋਲ ਹੈ, ਰਿਸੋਰਸਫੁਲ ਬੰਦਾ। ਬਟ ਇਹਨਾਂ ਨੇ ਥੋੜਾ ਜਿਹਾ ਉਹ ਕਿਹਾ, ਮਤਲਬ ਜਿਸ ਤਰ੍ਹਾਂ ਪਾਰਟੀ ਟਾਈਪ ਹੋ ਗਈ, ਮਜ਼ੇ ਮਜ਼ੇ 'ਚ ਚਲੋ ਥੋੜਾ ਜਿਹਾ ਉਹਨਾਂ ਨੇ ਉਹ ਸਟਾਰਟ ਕਰ ਲਿਆ। ਐਂਡ ਇਵੈਂਚੁਅਲੀ he said ਕਿ ਜੀ ਜਦੋਂ ਮੈਂ ਦੋ ਵਾਰੀ ਤਿੰਨ ਵਾਰੀ ਉਹ ਕਰ ਲਿਆ ਤਾਂ ਮੈਨੂੰ ਫਿਰ ਆਦਤ ਪੈ ਗਈ। ਇਹ ਇਸ ਤਰ੍ਹਾਂ ਬੇਸਿਕਲੀ ਸਟਾਰਟ ਹੁੰਦਾ ਹੈ। ਇਹਦਾ ਕੋਈ ਰਾਕੇਟ ਸਾਇੰਸ ਨਹੀਂ ਹੈ ਕਿ ਪਤਾ ਨਹੀਂ ਨਸ਼ਾ ਕਿਵੇਂ ਆ ਗਿਆ, ਕਿਵੇਂ ਲੱਗ ਗਈ ਲਤ, ਇਸ ਤਰ੍ਹਾਂ ਹੀ ਲੱਗਦੀ ਹੈ। ਇੱਕ ਚੰਗਾ ਭਲਾ ਬੰਦਾ ਤਾਂ ਉਹ ਵੀ ਇਹਦਾ ਫਿਰ ਸ਼ਿਕਾਰ ਹੋ ਗਿਆ, ਫਿਰ ਉਹਨੂੰ ਆਦਤ ਪੈ ਗਈ, ਤਾਂ ਇਸ ਤਰ੍ਹਾਂ ਉਹਦੇ ਤੇ FIR ਦਰਜ ਹੋ ਗਈ। ਤਾਂ ਉਹਦਾ ਸਪੈਸ਼ਲ ਉਹ ਕੰਸੀਡਰੇਸ਼ਨ ਕਰਕੇ ਉਹਦਾ ਅਗੇਨ NDPS act ਦੇ ਵਿੱਚ ਪ੍ਰੋਵੀਜ਼ਨ ਹੈ ਕਿ ਇਹੋ ਜਿਹੇ ਜਿਹੜੇ ਬੰਦੇ ਹੈ ਤਾਂ ਉਹਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਅਸੀਂ ਉਹਨੂੰ ਸਪੈਸ਼ਲੀ ਦਾਖਲ ਕਰਾਇਆ, ਤਾਂ ਉਹਦਾ ਉੱਥੇ ਇਲਾਜ ਹੋਇਆ, ਕਾਫੀ ਟਾਈਮ ਉਹ ਚੱਲਿਆ। ਤਾਂ ਉਸ ਤੋਂ ਬਾਅਦ ਉਹਨੂੰ ਪ੍ਰੋਸੀਕਿਊਸ਼ਨ ਇਮਿਊਨਿਟੀ ਕਾਨੂੰਨ ਦੇ ਵਿੱਚ ਮਿਲਦੀ ਹੈ, ਜਿਹੜਾ ਬੰਦਾ ਆਪਣਾ ਪੂਰਾ ਕੋਰਸ ਕੰਪਲੀਟ ਕਰਦਾ ਹੈ, ਉਹ ਮਿਲ ਕੇ ਐਂਡ ਉਹ ਸਾਡੇ ਆਫਸਰਸ ਨੂੰ ਵੀ ਮਿਲਿਆ, ਤਾਂ ਉਹਦਾ ਫਿਰ ਸਾਰਾ ਠੀਕ ਹੋ ਗਿਆ। ਤਾਂ ਉਹ ਹੁਣ ਵਾਪਸ ਜਰਮਨੀ ਜਾਂਦਾ ਪਿਆ।